ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਕਰਕੇ ਉਧਰ ਕਰੋ ਚੈੱਕ, ਦੇਖੋ। ਹਾਂ ਵੀ ਮੁੰਡੇ, ਕੀ ਹਾਲ ਚਾਲ ਆ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਬਈ ਅੱਜ ਆਪਾਂ ਚੱਲੇ ਸੀ ਖਨੌਰੀ, ਸਾਰਿਆਂ ਨੂੰ ਪਤਾ ਹੀ ਆ ਹਨਾ, ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਆਪਾਂ ਤੋਂ ਪਹਿਲਾਂ ਜਾਇਆ ਨਹੀਂ ਗਿਆ ਤੇ ਆਪਣੇ ਘਰ ਦਾ ਕੰਮ ਚੱਲੀ ਜਾਂਦਾ ਜੀ, ਚੈੱਕ ਕਰ ਲਓ। ਅੰਦਰੋਂ ਸਾਰੀ ਲਪਾਈ ਵਗੈਰਾ ਹੋ ਗਈ ਤੇ ਉੱਪਰੋਂ ਰਹਿ ਗਈ ਥੋੜੀ ਜਿਹੀ ਲਪਾਈ। ਤੇ ਉਧਰਲੇ ਬਾਹਰਲੇ ਪਾਸੇ ਮਿਸਤਰੀ ਲੱਗੇ ਹੋਏ ਨੇ, ਉਧਰ ਲਪਾਈ ਕਰੀ ਜਾਂਦੇ ਨੇ। ਤੇ ਆਪਾਂ ਨੇ ਕੱਢ ਲਈ ਸੀ ਆਪਣੀ ਮਸਟੈਂਗ ਬਾਹਰ ਤੇ ਆਪਾਂ ਚੱਲੇ ਹੁਣ, ਗੱਡੀ ਲਾਤੀ ਆਪਾਂ ਨੇ ਅੰਦਰ। ਆਹ ਦੇਖੋ, ਕਰੋ ਵੀ ਚੈੱਕ, ਜਿਹੜੇ ਭਰਾ ਕਹਿੰਦੇ ਜੀ ਵਿਊ ਦਿਖਾ ਦੇ ਫਰੰਟ ਦਾ। ਫਰੰਟ ਤਿਆਰ ਆ, ਪਰਲੀ ਸਾਈਡੋਂ ਲੱਗੇ ਹੋਏ ਨੇ ਮਿਸਤਰੀ, ਉੱਪਰੋਂ ਰਹਿ ਜਾਂਦਾ ਹਜੇ। ਗੱਡੀ ਆਪਾਂ ਅੰਦਰ ਲਾਤੀ, ਮਸਟੈਂਗ ਆਪਾਂ ਕੱਢ ਲਈ ਬਾਹਰ। ਤੇ ਹੁਣ ਚੱਲਦੇ ਆਂ ਬਈ ਆਪਾਂ Khnoori ਬਾਰਡਰ ਤੇ। ਆਪਣੇ ਤੋਂ ਪਹਿਲਾਂ ਜਾਇਆ ਨਹੀਂ ਗਿਆ ਬਈ, ਸੌਰੀ ਹਨਾ, ਕਿਉਂਕਿ ਮਿਸਤਰੀ ਲੱਗੇ ਹੋਏ ਸੀ ਤਾਂ ਕਰਕੇ ਆਪਣੇ ਤੋਂ ਜਾ ਨਹੀਂ ਹੋਇਆ। ਹਜੇ ਵੀ ਕੰਮ ਚੱਲੀ ਜਾਂਦਾ, ਅੱਜ ਆਪਾਂ ਟਾਈਮ ਕੱਢਿਆ ਵੀ ਅੱਜ ਜਾਣਾ ਚਾਹੀਦਾ ਆਪਾਂ ਨੂੰ ਹਨਾ। ਸਾਰੇ ਭਰਾ ਜ਼ਰੂਰ ਪਹੁੰਚਿਓ ਤੇ ਆਪਾਂ ਚੱਲੇ ਹੁਣ। ਲੈ ਵੀ ਮਿੱਤਰੋ, ਕਰ ਲਓ ਚੈੱਕ, ਜਾਮ ਪਾਤੜਾਂ ਤੋਂ ਹੀ ਲੱਗ ਗਿਆ। ਪਾਤੜਾਂ ਪਹੁੰਚੇ ਤੇ ਅਜੇ ਜਾਮ ਲੱਗ ਗਿਆ ਇਦੋਂ ਪਹਿਲਾਂ। ਖਨੌਰੀ ਦਾ ਜੇ ਪੱਚੀ ਕਿਲੋਮੀਟਰ ਪਈ ਆ ਨੂੰ। ਕਰੋ ਚੈੱਕ। ਅੱਠ ਰਿਕਾਰਡ ਟੁੱਟ ਇਕੱਠ ਹੋਣਾ। ਕਰ ਲਓ ਚੈੱਕ, ਅਜੇ ਪਾਤੜਾਂ ਹੀ ਪਹੁੰਚੇ ਸੀ, ਪਾਤੜਾਂ ਦੀ ਜਾਮ ਆ। ਲੈ ਵੀ ਮਿੱਤਰੋ, ਪਾਤੜਾਂ ਦੀ ਜਾਮ ਲੱਗਿਆ ਹੋਇਆ, ਕਰ ਲਓ ਚੈੱਕ, ਅੱਜ ਰਿਕਾਰਡ ਟੁੱਟਣਾ ਇਕੱਠ ਦਾ। ਬੱਸਾਂ ਇੰਨੀ ਠੰਡ 'ਚ ਵੀ ਬੱਸਾਂ ਦੇ ਉੱਪਰ ਬਹਿ ਬਹਿ ਆ ਰਹੇ ਨੇ, ਦੇਖ ਲਾ ਇੰਨੀ ਠੰਡ 'ਚ ਐ ਧੁੰਦ ਫੁੱਲ ਆ ਨਾਲੇ। ਕਰੋ ਚੈੱਕ, ਆ ਪਏ ਨੇ ਸੁੰਨੇ ਟੂਲ ਟੈਕਸ।
ਬਹੁਤ ਹੋ ਗਿਆ, ਖਨੌਰੀ ਪਹੁੰਚ ਗਏ ਦੀਏ। ਕਰ ਲੋ ਚੈੱਕ ਆ, ਠੰਡ ਵੀ ਲੱਗ ਰਹੀ ਆ ਪੂਰੀ। ਕਿਉਂ ਹੁਣ ਦੀਪੇ ਦੀ ਡਿਊਟੀ ਲਾਤੀ ਉਰੇ ਤੇ ਅਸੀਂ ਚੱਲ ਗਏ ਨੇ ਅੱਗੇ, ਦੇਖਦੇ ਆ ਕਿਆ ਬਣ ਰਿਹਾ। ਬਹੁਤ ਲੰਬਾ ਜਾਮ ਆ, ਕਹਿੰਦੇ ਬਾਰਡਰ ਤੱਕ ਆ, ਅੱਗੇ ਜਾ ਕੇ ਦੇਖਦੇ ਆ। ਪਰਾਂ ਦੀ ਵੀ ਤੁਰੇ ਜਾ ਰਹੇ ਨੇ, ਦੇਖੋ ਬੱਸਾਂ ਗੱਡੀਆਂ, ਭਰਿਆ ਪਿਆ ਰੋਡ। ਕਰੋ ਚੈੱਕ। ਚੱਲ ਠੀਕ ਆ, ਆਉਨੇ ਅਸੀਂ। ਉਹ ਬਾਰਡਰ ਤੇ ਪਹੁੰਚਣਾ ਮੁਸ਼ਕਲ ਆ, ਸਾਧਨ ਤੁਰ ਕੇ ਹੀ ਜਾਣਾ ਪੈਣਾ। ਕਰ ਲੋ ਚੈੱਕ, ਅੱਗੇ ਆ ਜੇ ਬਾਰਡਰ ਤੋਂ ਘੱਟੋ ਘੱਟ ਅੱਠ ਦਸ ਕਿਲੋਮੀਟਰ ਕਿਲੋਮੀਟਰ ਅਸੀਂ ਤੁਰਿਆ ਏ। ਕਰ ਲੋ ਚੈੱਕ, ਆ ਤਾਂ ਧੁੰਦ ਪੈ ਰਹੀ ਆ, ਫੋਕਸ ਨਹੀਂ ਹੋ ਰਿਹਾ ਅੱਗੇ। ਉਹ ਜਿਹੜੇ ਸਰਵਿਸ ਰੋਡ ਆ ਉਹ ਵੀ ਜਾਮ ਆ, ਕਰੋ ਚੈੱਕ। ਇਹਦੀ ਚੱਲ ਗਿਆ ਅੱਗੇ, ਅਸੀਂ ਤਾਂ ਛਕ ਲਿਆ ਵੀ ਲੰਗਰ, ਹੁਣ ਚੱਲਦੇ ਆ ਅੱਗੇ। ਭੁੱਖ ਲੱਗੀ ਹੋਈ ਸੀ, ਸਵੇਰ ਦੇ ਚੱਲੇ ਹੋਏ ਆ। ਅੱਗੇ ਚੱਲ ਕੇ ਦੇਖਦੇ ਆ ਕਿਆ। ਸਾਰੇ ਤੁਰੇ ਜਾ ਰਹੇ ਨੇ ਹੁਣ, ਸਾਧਨ ਲਾਤੇ ਰੋਡ ਤੇ, ਰੋਡ ਹੋ ਗਿਆ ਜਾਮ ਹੁਣ, ਪਿੱਛੇ ਬੜਾ ਲੰਮਾ ਜਾਮ ਆ। ਲੈ ਵੀ ਮਿੱਤਰੋ, ਅਸੀਂ ਤਾਂ ਆ ਗਏ ਸੀ ਪੰਜ ਸੱਤ ਕਿਲੋਮੀਟਰ ਅੱਗੇ ਤੇ ਫਿਰ ਸਾਰੀ ਸੰਗਤ ਵਾਪਸ ਹੋਣ ਲੱਗ ਗਈ ਕਿਉਂਕਿ ਸ਼ਾਮ ਹੋ ਗਈ ਆ ਤੇ ਜਿਹੜੇ ਹਜੇ ਆ ਰਹੇ ਨੇ ਉਹ ਜਾਈ ਜਾਂਦੇ ਨੇ। ਅਸੀਂ ਫਿਰ ਰਸਤੇ 'ਚੋਂ ਮੁੜ ਆਏ ਸੀ ਕਿਉਂਕਿ ਟਰੈਕਟਰ ਕੋਲੇ ਇਕੱਲਾ ਹੀ ਦੀਪਾ ਹੈਗਾ, ਕੋਈ ਹੈ ਨਹੀਂ, ਟਾਈਮ ਜ਼ਿਆਦਾ ਲੱਗ ਜਾਣਾ ਹਜੇ। ਤੇ ਕਿਉਂਕਿ ਡੱਲੇਵਾਲ ਸਾਹਿਬ ਨੂੰ ਮਿਲਣ ਤਾਂ ਦਿੰਦੇ ਨਹੀਂ ਹੈਗੇ, ਤਾਂ ਕਰਕੇ ਉਧਰ ਕਰੋ ਚੈੱਕ, ਦੇਖੋ। ਤਾਂ ਕਰਕੇ ਅਸੀਂ ਵਾਪਸ ਹੋ ਗਏ। ਫਿਰ ਉਹ ਇਕੱਲਾ ਬੈਠਾ, ਉਹਦਾ ਜੀ ਨਹੀਂ ਲੱਗ ਰਿਹਾ ਕਹਿੰਦਾ ਮੇਰਾ। ਤੇ ਬਾਕੀ ਬਈ ਹਾਂ, ਬਾਕੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਬਲੌਗ ਨਾਲ ਜੁੜੇ ਰਹੋ। ਪਹਿਲੀ ਵਾਰ ਦੇਖ ਰਹੇ ਜਿਹੜੇ ਚੈਨਲ ਕਰ ਲਓ ਸਬਸਕ੍ਰਾਈਬ, ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਯਾਰ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਗਰਮਾ ਗਰਮ ਪ੍ਰਸ਼ਾਦਾ ਜੀ।
ਆਓ ਪ੍ਰਸ਼ਾਦਾ ਛਕ ਲਓ ਜੀ, ਪ੍ਰਸ਼ਾਦਾ।
ਲਓ ਜੀ ਬਾਪੂ ਜੀ, ਲਓ ਜੀ ਬਾਪੂ ਜੀ, ਆਓ ਲਓ ਜੀ ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਗਰਮਾ ਗਰਮ ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ।
ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਤੂੰ ਤਾਂ ਦਿੱਲੀਏ ਔਕਾਤ ਵਿੱਚ ਰਹੇਗੀ, ਮਾੜਾ ਵੈਰ ਆ ਪੰਜਾਬੀਆਂ ਦਾ ਕਹੇਗੀ। ਤੂੰ ਤਾਂ ਦਿੱਲੀਏ ਔਕਾਤ ਵਿੱਚ ਰਹੇਗੀ, ਮਾੜਾ ਵੈਰ ਆ ਪੰਜਾਬੀਆਂ ਦਾ ਕਹੇਗੀ। ਇਹ ਤਾਂ ਘਰਾਂ 'ਚ ਵੀ ਆ ਕੇ ਲੈਂਦੇ ਨੱਪ ਦਿੱਲੀਏ ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ।
ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਉਹ ਤੇਰੀ ਹੱਕੀ ਉੱਤੇ ਧਰ ਦਿੱਤਾ ਪੈਰ ਨੀ, ਕਿਸੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੀ ਹੱਕੀ ਉੱਤੇ ਧਰ ਦਿੱਤਾ ਪੈਰ ਨੀ, ਕਿਸੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੇ ਬੈਰੀਅਰ ਆਏ ਅਸੀਂ ਟੱਪ ਦਿੱਲੀਏ ਨੀ ਲੈ ਕੇ ਮੁੜਾਂਗੇ। ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਓਏ ਅਸੀਂ ਸੋਚਿਆ ਸੀ ਆ ਜਾਏਗੀ ਤੂੰ ਬਾਜ ਨੀ।
ਤੇ ਜਾਂਦੇ ਜਾਂਦੇ ਭਰਾ ਰੁਕ ਗਏ, ਫੋਟੋਆਂ ਫੋਟੋਆਂ ਖਿੱਚਣੀਆਂ ਕਹਿੰਦੇ, ਫੋਟੋਆਂ ਫੋਟੋਆਂ ਕਰੀ ਜਾਂਦੇ ਨੇ। ਕੱਲ ਨੂੰ ਜਸ਼ਨ ਦੇ ਪਿੰਡ ਨਗਰ ਕੀਰਤਨ ਆ, ਇੱਥੇ ਰੁਕ ਜਾਣਾ ਅੱਜ, ਕੱਲ ਨੂੰ ਨਗਰ ਕੀਰਤਨ ਚਲਾਉਣਾ ਆਪਾਂ ਟਰੈਕਟਰ।